ਪਾਪਾ ਬਿਮਾਰ ਰਹਿੰਦੇ ਸੀਗੇ, ਤਾਂ ਕਰਕੇ ਉਦੋਂ ਬਾਅਦ ਕੰਮ ਕਾਰ ਕਰਨ ਲੱਗ ਗਏ, ਫਿਰ ਉਦੋਂ ਬਾਅਦ ਸਟੱਡੀ ਛੱਡਤੀ ਸੀਗੀ। ਫੈਮਿਲੀ ਬਾਰੇ ਸੋਚਣਾ ਪੈਂਦਾ ਵੀ ਹਾਂ ਵੀ ਸਿਸਟਰ ਬ੍ਰਦਰ ਤਾਂ ਕੋਈ ਹੈ ਨਹੀਂ, ਫਿਰ ਖੁਦ ਹੀ ਕੰਮ ਕਰਦੇ ਆ, ਖੁਦ ਹੀ ਸਾਰਾ ਖਰਚਾ ਦੇਖਦੇ ਆ ਘਰ ਦਾ।
ਇਕੱਲਿਆਂ ਦੀ ਕਮਾਈ ਤੋਂ ਘਰ ਚਲਾਉਣਾ ਸੰਭਵ ਹੋ ਜਾਂਦਾ?
ਹੁੰਦਾ ਤਾਂ ਨਹੀਂ, ਮੰਮੀ ਕੰਮ ਕਰਦੇ ਹੈਗੇ ਔਰ ਬਸ ਮੈਂ ਤੇ ਮੰਮੀ ਕੰਮ ਕਰਦੇ ਆ ਇਸ ਟਾਈਮ ਤਾਂ। ਔਖਾ ਤਾਂ ਬਹੁਤ ਹੁੰਦਾ ਜੀ, ਕਈ ਵਾਰੀ ਹਨਾ ਰਾਤ ਨੂੰ ਲੇਟ ਸ਼ੇਟ ਜਾਣਾ ਹੋ ਜਾਂਦਾ ਕਈ ਵਾਰੀ ਹਨਾ, ਪਰ ਫਿਰ ਵੀ ਲੋਕੀ ਤਾਂ ਬਾਹਲੀਆਂ ਗੱਲਾਂ ਬਣਾਉਂਦੇ ਆ, ਤੁਹਾਡੀ ਧੀ ਲੇਟ ਆਉਂਦੀ ਆ, ਐਂ ਆ ਵੀ ਚਾਰ ਗੱਲਾਂ ਗਲੀ ਗਵਾਂਢ ਵਾਲੇ ਕਹਿ ਦਿੰਦੇ ਆ ਵੀ ਉਹ ਇੱਦਾਂ ਵੀ ਬਾਹਰ ਰਹਿੰਦੇ ਹੈਗੇ ਹਨਾ, ਕੋਈ ਗਲਤ ਸੋਚ ਰੱਖਦੇ ਹੈਗੇ ਬਹੁਤ। ਲੋਕਾਂ ਦਾ ਕੀ ਆ, ਉਹ ਤਾਂ ਬੋਲਦੇ ਰਹਿੰਦੇ ਆ ਵੀ ਆਪਦੀ ਲਾਈਫ ਆ, ਖੁਦ ਆਪਦੇ ਪੈਰਾਂ ਤੇ ਸਟੈਂਡ ਹੋਣ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਇਸ ਲੁੱਕ ਦੇ ਵਿੱਚ ਕੰਮ ਕਰਨਾ ਥੋੜਾ ਜਿਹਾ ਸੌਖਾ ਲੱਗਦਾ ਸਾਨੂੰ, ਕਿਉਂਕਿ ਕੁੜੀਆਂ ਨੂੰ ਤੁਹਾਨੂੰ ਪਤਾ ਰਾਹ ਜਾਂਦੇ ਆਪਾਂ ਤੁਰੇ ਜਾਂਦੇ ਆ ਵੀ ਹਨਾ, ਵੀ ਉਹਨਾਂ ਨੂੰ ਦੋ ਨਸ਼ੇ ਵਾਲੇ ਮੁੰਡੇ ਆ ਕੇ ਕਹਿਣਗੇ ਕੁੜੀ ਤੁਰੀ ਜਾਂਦੀ ਆ, ਪੰਗੇ ਹੀ ਲੈਣਗੇ। ਮੈਂ ਇੱਥੇ ਰਾਤ ਨੂੰ ਭਾਵੇਂ 10 ਵਜੇ ਚਲੀ ਜਾ, ਮੈਨੂੰ ਕੋਈ ਨਹੀਂ ਰੋਕਦਾ ਰਾਹ 'ਚ। ਵਾਰੀ ਆ ਕੇ ਢੂਹੀ ਤੇ ਹੱਥ ਮਾਰ ਦਿੰਦੇ, ਹੋਰ ਗੱਭਰੂਆ ਕਿਵੇਂ ਆ? ਹਾਂਜੀ, ਏਦਾਂ ਕਰਕੇ ਹੋ ਜਾਂਦਾ ਕਈ ਵਾਰੀ। ਹੈਗੇ ਆ, ਮੈਂ ਵੀ ਪਛਤਾਉਣਾ ਵੀ ਮੈਨੂੰ ਜਾਂ ਤਾਂ ਰੱਬ ਚੰਗੀ ਤਰ੍ਹਾਂ ਮਤਲਬ ਕਿ ਮੁੰਡਾ ਹੀ ਬਣਾ ਛੱਡਦਾ ਵੀ ਹੁਣ ਮੈਂ ਏਦਾਂ ਦੀ ਲੁੱਕ ਲਿੱਤੀ ਆ ਵੀ, ਜਾਂ ਜਮਾਂ ਹੀ ਕਰ ਦਿੰਦਾ, ਫਿਰ ਮੇਰੀ ਫੀਲਿੰਗਸ ਤਾਂ ਮੁੰਡਿਆਂ ਵਾਲੀ ਨੇ।
ਹਾਰਮੋਨਸ ਬਦਲ ਵੀ ਜਾਂਦੇ ਨੇ।
ਉਹ ਤਾਂ ਹੈ, ਪਰ ਬਦਲਣਾ ਚਾਹੁੰਦੇ ਨਹੀਂ ਅਸੀਂ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਜੋਤ ਗਰੇਵਾਲ। ਅੱਜ ਇੱਕ ਕੁੜੀ ਦੀ ਕਹਾਣੀ ਲੈ ਕੇ ਆ ਰਹੇ ਹਾਂ ਜਿਹੜੀ ਮੁੰਡਿਆਂ ਵਾਂਗੂ ਕੰਮ ਕਰਦੀ ਹੈ, ਕੀ ਕੀ ਮਜਬੂਰੀਆਂ ਰਹੀਆਂ ਤੇ ਕਿਸ ਤਰੀਕੇ ਨਾਲ ਇਹ ਕੰਮ ਨੂੰ ਹੈਂਡਲ ਕਰਦੀ ਹੈ। ਆਓ ਉਸ ਭੈਣ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭੈਣ ਦਾ ਸਵਾਗਤ ਕਰੀਏ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ?
ਹਾਂਜੀ, ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਤੇ ਸਾਨੂੰ ਆਪਣੇ ਬਾਰੇ ਦੱਸੋ, ਕਿੰਨੇ ਮੈਂਬਰ ਹੋ ਪਰਿਵਾਰ ਦੇ ਤੇ ਤੁਹਾਡੀ ਉਮਰ ਕਿੰਨੀ ਹੈ ਤੇ ਕਿੱਥੋਂ ਤੱਕ ਸਟੱਡੀ ਕੀਤੀ ਹੈ?
ਮੇਰੀ ਫੈਮਿਲੀ 'ਚ ਮੰਮੀ ਹੈ, ਡੈਡੀ ਹੈ, ਪੰਜ ਸਿਸਟਰਾਂ ਸੀ ਔਰ ਮੇਰੀ ਸਟੱਡੀ ਹੈਗੀ ਆ 10th ਤੱਕ। ਔਰ ਉਸ ਤੋਂ ਬਾਅਦ ਤਾਂ ਕੰਮ ਤੇ ਲੱਗੇ ਸੀਗੇ, ਪਾਪਾ ਬਿਮਾਰ ਰਹਿੰਦੇ ਸੀਗੇ, ਤਾਂ ਕਰਕੇ ਉਦੋਂ ਬਾਅਦ ਕੰਮ ਕਾਰ ਕਰਨ ਲੱਗ ਗਏ, ਫਿਰ ਉਦੋਂ ਬਾਅਦ ਸਟੱਡੀ ਛੱਡਤੀ ਸੀਗੀ।
ਕਿੰਨੇ ਕਿੰਨੇ ਭੈਣ ਭਰਾ ਹੋ?
ਪੰਜ ਸਿਸਟਰ ਹੀ ਹੈ ਜੀ ਸਿਰਫ।
ਅੱਛਾ, ਪੰਜ ਤੇ ਪੰਜੇ ਹੀ ਭੈਣਾਂ?
ਹਾਂਜੀ।
ਆਮ ਕਰਕੇ ਜਦੋਂ ਐਡੀ ਫੈਮਿਲੀ ਹੋਵੇ, ਖਾਸ ਕਰਕੇ ਜਦੋਂ ਕੁੜੀਆਂ ਹੀ ਹੋ ਜਾਣ, ਤਾਂ ਤੁਹਾਡੀ ਮਾਤਾ ਨੂੰ ਨਹੀਂ ਕਿਹਾ ਜਾਂ ਤੁਹਾਡੇ ਬਾਪੂ ਨੂੰ ਕਿਸੇ ਰਿਸ਼ਤੇਦਾਰ ਨੇ ਨਹੀਂ ਕਿਹਾ, ਆਂਢ ਗੁਆਂਢ ਨੇ ਵੀ ਇੰਨੀਆਂ ਕੁੜੀਆਂ ਤੋਂ ਕੀ ਕਰਨਾ, ਇੱਕ ਨੂੰ ਗੋਦ ਦੇ ਦੇ, ਜਾਂ ਇੰਨੀਆਂ ਜੰਮ ਕੇ ਕੀ ਕਰਨਾ ਵਾ, ਐਦਾਂ ਐਦਾਂ ਦੀਆਂ ਗੱਲਾਂ ਆਉਂਦੀਆਂ ਨੇ, ਕਿਹਾ ਸੀ ਕਿਸੇ ਨੇ?
ਕਿਹਾ ਸੀ, ਮੰਮੀ ਕਹਿੰਦੇ ਸੀਗੇ ਦੇ ਦਿੰਨੇ ਆ, ਤੇ ਪਾਪਾ ਕਹਿੰਦੇ ਜਿਹਦਾ ਆਪਦਾ ਖੂਨ ਆ ਤਾਂ ਆਪਦਾ ਹੀ ਰਹੂਗਾ, ਉਹ ਆਪਾਂ ਆਪਦੀਆਂ ਧੀਆਂ ਕਿਸੇ ਨੂੰ ਨਹੀਂ ਦੇਣੀਆਂ, ਕੋਈ ਨਾ ਰੱਬ ਨੇ ਜੇ ਦਿੱਤੀਆਂ ਤਾਂ ਆਪਾਂ ਖੁਦ ਪਾਲਾਂਗੇ।
ਅੱਛਾ, ਤੇ ਫਿਰ ਭੈਣ ਇਹੋ ਜਿਹਾ ਕੀ ਹੋਇਆ, ਪੜ੍ਹਾਈ ਛੱਡਣੀ ਪੈ ਗਈ?
ਪਾਪਾ ਦੀ ਥੋੜ੍ਹੀ ਤਬੀਅਤ ਠੀਕ ਨਹੀਂ ਰਹਿੰਦੀ ਸੀ, ਫਿਰ ਪਾਪਾ ਤੋਂ ਇਲਾਵਾ ਕੋਈ ਕੰਮ ਨਹੀਂ ਕਰਦਾ ਸੀਗਾ। ਫਿਰ ਪਾਪਾ ਥੋੜ੍ਹੇ ਜ਼ਿਆਦਾ ਹੀ ਤਬੀਅਤ ਖਰਾਬ ਰਹਿਣ ਲੱਗ ਗਈ ਉਹਨਾਂ ਦੀ। ਫਿਰ ਉਹਨਾਂ ਤੋਂ ਬਾਅਦ ਮੰਮੀ ਨੇ ਮੈਨੂੰ ਵੀ ਕੰਮ ਤੇ ਲਾ ਤਾ, ਫਿਰ ਆਪ ਖੁਦ ਵੀ ਕੰਮ ਕਰਦੇ ਆ।
ਸਭ ਤੋਂ ਪਹਿਲਾਂ ਕੀ ਕੰਮ ਕੀਤਾ ਸੀ?
ਮੈਂ ਕੇਅਰ ਟੇਕਰ ਦਾ ਕੰਮ ਕੀਤਾ ਸੀ, ਬੱਚੇ ਨੂੰ ਸਾਂਭਣਾ।
ਉਦੋਂ ਗੁੱਤ ਰੱਖੀ ਹੁੰਦੀ ਸੀ ਕਿ ਉਦੋਂ ਵੀ ਇਦਾਂ ਹੀ ਸੀ?
ਥੋੜ੍ਹੇ ਜਿਹੇ ਵਾਲ ਲੰਮੇ ਸੀ, ਇੰਨੇ ਨਹੀਂ ਸੀਗੇ। ਮਤਲਬ ਕਿ ਇੱਥੇ ਇੱਥੇ ਤੱਕ ਜਿਹੇ ਸੀਗੇ।
ਹੁਣ ਤਾਂ ਭੈਣ ਲੋਕਾਂ ਨੂੰ ਪਛਾਣ ਨਹੀਂ ਆਉਂਦੀ ਹੋਣੀ ਵੀ ਅਸੀਂ ਮੁੰਡੇ ਤੋਂ ਸਮਾਨ ਲੈ ਰਹੇ ਹਾਂ ਜਾਂ ਕੁੜੀ ਤੋਂ, ਹਨਾ?
ਬਿਲਕੁਲ ਹੀ ਨਹੀਂ ਹੁੰਦੀ।
ਭੁਲੇਖਾ ਪੈ ਜਾਂਦਾ ਹੋਊਗਾ।
ਹਾਂਜੀ, ਬਹੁਤ ਵਾਰੀ ਪੈਂਦਾ। ਕਈ ਵਾਰੀ ਆ ਕੇ ਢੂਹੀ ਤੇ ਹੱਥ ਮਾਰ ਦਿੰਦੇ, ਹੋਰ ਗੱਭਰੂਆ ਕਿਵੇਂ ਆ? ਹਾਂਜੀ, ਏਦਾਂ ਕਰਕੇ ਹੋ ਜਾਂਦਾ ਕਈ ਵਾਰੀ।
ਤੇ ਭੈਣ, ਇਹ ਸ਼ੌਂਕ ਹੈ ਜਾਂ ਮਜਬੂਰੀ ਆ ਗੁੱਤ ਕਟਾਉਣਾ?
ਇਹ ਤਾਂ ਸ਼ੌਂਕ ਸੀਗਾ ਪਹਿਲਾਂ, ਹੁਣ ਮਜਬੂਰੀ ਆ।
ਹੁਣ ਮਜਬੂਰੀ ਆ?
ਹਾਂ, ਪਹਿਲਾਂ ਸ਼ੌਂਕ ਸੀ।
ਕੀ ਮਜਬੂਰੀ ਆ ਹੁਣ?
ਹੁਣ ਫੈਮਿਲੀ ਬਾਰੇ ਸੋਚਣਾ ਪੈਂਦਾ ਵੀ ਹਾਂ ਵੀ ਸਿਸਟਰ ਬ੍ਰਦਰ ਤਾਂ ਕੋਈ ਹੈ ਨਹੀਂ, ਫਿਰ ਖੁਦ ਹੀ ਕੰਮ ਕਰਦੇ ਆ, ਖੁਦ ਹੀ ਸਾਰਾ ਖਰਚਾ ਦੇਖਦੇ ਆ ਘਰ ਦਾ, ਫੈਮਿਲੀ ਦਾ, ਜੋ ਵੀ ਆ ਸਭ ਖੁਦ ਹੀ ਦੇਖਦੇ ਆ।
ਤੁਹਾਨੂੰ ਲੋਕਾਂ ਨੇ ਨਹੀਂ ਕਿਹਾ ਵੀ ਕੀ ਆਹ ਢੋਂਗ ਰਚਿਆ ਹੈ, ਤੂੰ ਕੁੜੀ ਮੁੰਡਾ ਬਣੀ ਫਿਰਦੀ ਆ?
ਬਹੁਤ ਜਣਿਆਂ ਨੇ ਕਿਹਾ, ਬਹੁਤ ਜਣਿਆਂ ਨੇ, ਪਰ ਇੱਕ ਵਾਰੀ ਤਾਂ ਥੋੜ੍ਹਾ ਜਿਹਾ ਫੀਲ ਹੋਇਆ ਸੀ ਵੀ ਮੈਂ ਆਪਦੇ ਆਪ ਨੂੰ ਖੁਦ ਨੂੰ ਚੇਂਜ ਕਰਾਂ। ਪਰ ਫਿਰ ਸੋਚਿਆ ਵੀ ਲੋਕਾਂ ਦਾ ਕੀ ਆ, ਉਹ ਤਾਂ ਬੋਲਦੇ ਹੀ ਰਹਿੰਦੇ ਆ, ਵੀ ਆਪਦੀ ਲਾਈਫ ਆ, ਖੁਦ ਆਪਦੇ ਪੈਰਾਂ ਤੇ ਸਟੈਂਡ ਹੋਣ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਫਿਰ ਉਹਨਾਂ ਦੀਆਂ ਗੱਲਾਂ ਨੂੰ ਨਾ ਗੋਲ ਕੇ ਫਿਰ ਆਪਦਾ ਸਟੈਂਡ ਬਣਾਇਆ, ਕੰਮ ਕਰਦੇ ਹੁਣ। ਇਸ ਡੈਰੀ ਤੇ ਕੰਮ ਕਰਦੇ, ਪਹਿਲਾਂ 99 ਸਟੋਰ ਤੇ ਕੰਮ ਕੀਤਾ ਸੀ।
ਔਖਾ ਕਿੰਨਾ ਕੁ ਹੁੰਦਾ ਕੁੜੀਆਂ ਨੂੰ ਬਾਹਰ ਕੰਮ ਕਰਨਾ?
ਔਖਾ ਤਾਂ ਬਹੁਤ ਹੁੰਦਾ ਜੀ, ਕਈ ਵਾਰੀ ਹਨਾ ਰਾਤ ਨੂੰ ਲੇਟ ਸ਼ੇਟ ਜਾਣਾ ਹੋ ਜਾਂਦਾ ਕਈ ਵਾਰੀ ਹਨਾ, ਪਰ ਫਿਰ ਵੀ ਲੋਕੀ ਤਾਂ ਬਾਹਲੀਆਂ ਗੱਲਾਂ ਬਣਾਉਂਦੇ ਆ, ਤੁਹਾਡੀ ਧੀ ਲੇਟ ਆਉਂਦੀ ਆ, ਐਂ ਆ ਵੀ ਚਾਰ ਗੱਲਾਂ ਗਲੀ ਗਵਾਂਢ ਵਾਲੇ ਕਹਿ ਦਿੰਦੇ ਆ ਵੀ ਉਹ ਇੱਦਾਂ ਵੀ ਬਾਹਰ ਰਹਿੰਦੇ ਹੈਗੇ ਹਨਾ, ਕੋਈ ਗਲਤ ਸੋਚ ਰੱਖਦੇ ਹੈਗੇ ਬਹੁਤ ਜਣੇ ਹੈਗੇ ਇੱਦਾਂ ਦੇ।
ਗੁੱਸਾ ਆਉਂਦਾ ਉਹਨਾਂ ਲੋਕਾਂ ਤੇ?
ਬਹੁਤ ਆਉਂਦਾ ਜੀ, ਬਹੁਤ।
ਕੀ ਕੀ ਮਨ ਕਰਦਾ ਜਦੋਂ ਗੁੱਸਾ ਆਉਂਦਾ ਉਹਨਾਂ ਤੇ?
ਵੀ ਉਹ ਮੇਰੇ ਸਾਹਮਣੇ ਕਿਉਂ ਨਹੀਂ ਕਹਿੰਦੇ, ਮੇਰੇ ਮਾਂ ਪਿਓ ਨੂੰ ਕਾਹਤੋਂ ਕਹਿੰਦੇ ਆ? ਵੀ ਮੈਨੂੰ ਕਹਿਣ ਆ ਕੇ ਵੀ ਹਾਂ ਵੀ ਤੂੰ ਇੱਥੇ ਗਲਤ ਆ।
ਕੀ ਫਾਦਰ ਸਾਹਿਬ ਕੀ ਕੰਮ ਕਰਦੇ ਆ ਤੁਹਾਡੇ?
ਹੁਣ ਫਾਦਰ ਸਾਹਿਬ ਢਾਬੇ ਤੇ ਕੰਮ ਕਰਦੇ ਆ, ਹੁਣ ਤਾਂ ਉਹ ਨਹੀਂ ਜਾਂਦੇ ਕੰਮ ਤੇ, ਘਰੇ ਹੀ ਰਹਿੰਦੇ ਆ ਕਿਉਂਕਿ ਉਹਨਾਂ ਦੀ ਤਬੀਅਤ ਫਿਰ ਤੋਂ ਖਰਾਬ ਆ।
ਕੀ ਕੀ ਕੰਮ ਕਰਦੇ ਹੋ? ਕੁੱਕ ਦਾ ਕੰਮ ਕਰਦੇ ਨੇ? ਕੀ ਕੰਮ ਕਰਦੇ?
ਹਾਂਜੀ, ਕੁਕਿੰਗ ਦਾ ਕੰਮ ਕਰਦੇ ਆ।
ਇਹ ਫਿਰ ਤੁਹਾਡੇ ਇਕੱਲਿਆਂ ਦੀ ਕਮਾਈ ਤੋਂ ਘਰ ਚਲਾਉਣਾ ਸੰਭਵ ਹੋ ਜਾਂਦਾ?
ਹੁੰਦਾ ਤਾਂ ਨਹੀਂ, ਮੰਮੀ ਕੰਮ ਕਰਦੇ ਹੈਗੇ ਔਰ ਬਸ ਮੈਂ ਤੇ ਮੰਮੀ ਕੰਮ ਕਰਦੇ ਆ ਇਸ ਟਾਈਮ ਤਾਂ। ਔਰ ਸਿਸਟਰਾਂ ਮੇਰੀਆਂ ਵਿਆਹੀਆਂ ਹੋਈਆਂ ਨੇ ਤੇ ਇੱਕ ਸਿਸਟਰ ਉਰੇ ਰਹਿੰਦੀ ਹੈਗੀ, ਉਹਨਾਂ ਦੇ ਹਸਬੈਂਡ ਵੀ ਇੱਥੇ ਹੀ ਰਹਿੰਦੇ ਆ, ਉਹ ਵੀ ਕੰਮ ਤੇ ਜਾਂਦੇ ਹੈਗੇ ਆ, ਉਹ ਥੋੜ੍ਹਾ ਜਿਹਾ ਦੇਖ ਲੈਂਦੇ ਆ ਨਾਲ, ਹੈਲਪ ਕਰ ਦਿੰਦੇ ਆ ਸਾਡੀ।
ਮੈਂ ਭੈਣੇ ਜ਼ਿਆਦਾਤਰ ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਜਿਹੜੀਆਂ ਕੁੜੀਆਂ ਉਹ ਮੁੰਡਾ ਬਣਨ ਜਾ ਰਹੀਆਂ ਤੇ ਜਿਹੜੇ ਮੁੰਡੇ ਆ ਉਹ ਕੁੜੀਆਂ ਬਣਦੇ ਜਾ ਰਹੇ ਆ।
ਹਾਂਜੀ। ਹਾਂਜੀ।
ਤੇ ਇਹ ਤੁਸੀਂ ਕਿਵੇਂ ਦੇਖਦੇ ਹੋ, ਇਹ ਕਿਵੇਂ ਦੇਖਦੇ ਹੋ ਵੀ ਤੁਹਾਡਾ ਇਹ ਠੀਕ ਹੈ ਇਹ ਬਣਨਾ?
ਠੀਕ ਤਾਂ ਨਹੀਂ, ਵੈਸੇ ਕੁਦਰਤ ਨਾਲ ਖੇਲ ਹੀ ਆ, ਪਰ ਇਸ ਲੁੱਕ ਦੇ ਵਿੱਚ ਕੰਮ ਕਰਨਾ ਥੋੜ੍ਹਾ ਜਿਹਾ ਸੌਖਾ ਲੱਗਦਾ ਸਾਨੂੰ, ਕਿਉਂਕਿ ਕੁੜੀਆਂ ਨੂੰ ਤੁਹਾਨੂੰ ਪਤਾ ਰਾਹ ਜਾਂਦੇ ਆਪਾਂ ਤੁਰੇ ਜਾਂਦੇ ਹਾਂ ਵੀ ਹਨਾ, ਵੀ ਉਹਨਾਂ ਨੂੰ ਦੋ ਨਸ਼ੇ ਵਾਲੇ ਮੁੰਡੇ ਆ ਕੇ ਕਹਿਣਗੇ ਕੁੜੀ ਤੁਰੀ ਜਾਂਦੀ ਆ, ਪੰਗੇ ਹੀ ਲੈ ਲਈਏ। ਹੁਣ ਮੈਂ ਇੱਥੇ ਰਾਤ ਨੂੰ ਭਾਵੇਂ 10 ਵਜੇ ਚਲੀ ਜਾ, ਮੈਨੂੰ ਕੋਈ ਨਹੀਂ ਰੋਕਦਾ ਰਾਹ 'ਚ। ਉਹਨਾਂ ਨੂੰ ਤਾਂ ਹੀ ਹੁੰਦਾ ਮੁੰਡਾ ਤੁਰਿਆ ਜਾਂਦਾ, ਵੀ ਅਸੀਂ ਉਸ ਤੋਂ ਕੀ ਲੈਣਾ। ਇੱਦਾਂ ਕਰਕੇ ਮੈਨੂੰ ਆਸਾਨੀ ਹੁੰਦੀ ਹੈ ਥੋੜ੍ਹੀ ਜਿਹੀ
ਰਿਸ਼ਤੇਦਾਰ ਤਾਂ ਕਹਿੰਦੇ ਹੋਣਗੇ ਵੀ ਆਹ ਕੀ ਹੁਲੀਆ ਬਣਾਇਆ?
ਹਾਂ, ਬਹੁਤ ਕਹਿੰਦੇ ਆ ਵੀ ਤੂੰ ਕੁੜੀਆਂ ਵਾਂਗੂ ਰਿਹਾ ਕਰ, ਵਿਆਹ ਕਰਨਾ ਤੇਰਾ, ਵੱਡੀ ਹੁੰਦੀ ਜਾਂਦੀ ਆ, ਵੀ ਇੱਦਾਂ ਬਥੇਰੀਆਂ ਗੱਲਾਂ ਕਰਦੇ ਨੇ।
ਇਹ ਜਿਹੜਾ ਗੈਟਅਪ ਹੈ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿਉਂਕਿ ਕਮੈਂਟਾਂ ਵਾਲੇ ਵੀ ਕਹਿਣਗੇ ਵੀ ਬਾਈ ਪੁੱਛਿਆ ਕਿਉਂ ਨਹੀਂ। ਇਹ ਜਿਹੜਾ ਪਰਮਾਨੈਂਟਲੀ ਰੱਖਣਾ ਜਾਂ ਕੁਝ ਸਮੇਂ ਲਈ ਹੈ ਕੰਮ ਕਰਕੇ?
ਹੁਣ ਤਾਂ ਹੀ ਪਰਮਾਨੈਂਟਲੀ ਰੱਖਣਾ ਹੈ।
ਅੱਗੇ ਅੱਗੇ ਜਾ ਕੇ ਦਿੱਕਤਾਂ ਬਹੁਤ ਆਉਣਗੀਆਂ।
ਉਹ
ਵਿਆਹ ਵੀ ਕਰਵਾਉਣਾ ਅੱਗੇ ਤੁਸੀਂ, ਜਿੱਦਾਂ ਤੁਸੀਂ ਪਹਿਲਾਂ ਕਿਹਾ।
ਹਾਂਜੀ, ਵਿਆਹ ਵਿਊ ਦਾ ਤਾਂ ਸੋਚਿਆ ਨਹੀਂ, ਫੈਮਿਲੀ ਨੂੰ ਕਿਹਾ ਵੀ ਮੁੰਡੇ ਨਾਲ ਮੈਰਿਜ ਨਹੀਂ ਕਰਾਉਣੀ ਗੀ, ਕਿਉਂਕਿ ਅੱਜ ਕੱਲ੍ਹ ਦੇ ਮੁੰਡੇ ਤੁਹਾਨੂੰ ਪਤਾ ਹਰ ਇੱਕ ਹੀ ਨਸ਼ੇ ਕਰਦੇ ਨੇ। ਮੇਰੀ ਫੈਮਿਲੀ ਫਿਰ ਵੀ ਕਹਿ ਦਿੰਦੀ ਆ ਵੀ ਆਪਾਂ ਵਿਆਹ ਤਾਂ ਕਰਨਾ ਹੀ ਆ ਅਕਸਰ। ਮੈਂ ਕਿਹਾ ਨਹੀਂ, ਵਿਆਹ ਨਹੀਂ ਕਰਾਉਣਾ, ਵੀ ਹਰ ਇੱਕ ਮੁੰਡਾ ਨਸ਼ੇ ਕਰਦਾ ਹੀ, ਕੱਲ੍ਹ ਨੂੰ ਆਪਦੀ ਲਾਈਫ ਦੇ ਵਿੱਚ ਹੀ ਤਕਲੀਫਾਂ ਆਉਂਦੀਆਂ ਨੇ। ਹੁਣ ਕੰਮ ਤਾਂ ਮੈਂ ਹੁਣ ਵੀ ਕਰਦਾ ਤੇ ਬਾਅਦ ਚ ਵੀ ਕਰ ਲੂੰ।
ਫਿਰ ਜੇ ਵਿਆਹ ਮੁੰਡੇ ਨਾਲ ਨਹੀਂ ਕਰਾਉਣਾ, ਮੈਂ ਸਪਸ਼ਟ ਸ਼ਬਦਾਂ 'ਚ ਹੀ ਪੁੱਛ ਲੈਣਾ, ਫਿਰ ਕੁੜੀ ਨਾਲ ਵਿਆਹ ਕਰਵਾਉਂਗੇ?
ਸੋਚ ਤਾਂ ਇਹੀ ਸੀ ਜੀ।
ਕੀ ਸੰਭਵ ਹੋ ਜਾਊਗਾ ਇਹ ਕੁਦਰਤ ਦੇ ਹਿਸਾਬ ਨਾਲ?
ਹਾਂ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਕੁਝ ਕਹਿ ਨਹੀਂ ਸਕਦੇ।
ਉਹ ਤੁਹਾਡੀ ਕਹਿੰਦੇ ਨੇ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹੂੰਗਾ ਤੁਹਾਨੂੰ ਤਾਂ, 18 ਸਾਲ ਤੋਂ ਬਾਅਦ ਕਾਨੂੰਨੀ ਅਧਿਕਾਰ ਆਉਂਦੇ ਨੇ ਜਿਹਦੇ ਵਿੱਚ ਆਪਾਂ ਆਪਦੀ ਮਤਦਾਨ ਕਰ ਸਕਦੇ ਹਾਂ, ਵੋਟ ਦਾ ਅਧਿਕਾਰ ਆਉਂਦਾ। ਕੀ ਲੱਗਦਾ ਤੁਹਾਨੂੰ ਅਸੀਂ ਹੁਣ ਹੀ ਇੰਨੇ ਸਿਆਣੇ ਹੋ ਗਏ ਹਾਂ, ਅਸੀਂ ਆਪਣੀ ਉਮਰ ਦਾ, ਆਪਣੇ ਜੈਂਡਰ ਦਾ ਫੈਸਲਾ ਲੈ ਸਕਦੇ ਹਾਂ?
ਹਾਂਜੀ। ਨਹੀਂ, ਹਜੇ ਨਹੀਂ ਹੋਈ।
ਲੱਗਦਾ?
ਨਹੀਂ।
ਜਿਹੜੇ ਬਹੁਤ ਲੋਕ ਹੈ ਬਾਅਦ ਦੇ ਵਿੱਚ ਪਛਤਾਉਂਦੇ ਵੀ ਨੇ, ਹਨਾ?
ਹੈਗੇ ਆ, ਮੈਂ ਵੀ ਪਛਤਾਉਣਾ ਵੀ ਮੈਨੂੰ ਜਾਂ ਤਾਂ ਰੱਬ ਚੰਗੀ ਤਰ੍ਹਾਂ ਮਤਲਬ ਕਿ ਮੁੰਡਾ ਹੀ ਬਣਾ ਛੱਡਦਾ ਵੀ ਹੁਣ ਮੈਂ ਇੱਦਾਂ ਦੀ ਲੁੱਕ ਲਿੱਤੀ ਆ ਵੀ, ਜਾਂ ਜਮਾਂ ਹੀ ਕਰ ਦਿੰਦਾ, ਫਿਰ ਮੇਰੀ ਫੀਲਿੰਗਸ ਤਾਂ ਮੁੰਡਿਆਂ ਵਾਲੀ ਨੇ ਤੇ ਬਸ ਜੈਂਡਰ ਕੁੜੀਆਂ ਵਾਲਾ।
ਫੀਲਿੰਗ ਤਾਂ ਕਹਿੰਦੇ ਬੰਦੇ ਤੇ ਸੰਭਵ ਹੁੰਦੀਆਂ, ਜੇ ਜਿੱਦਾਂ ਦੀਆਂ ਵਾਈਬਸ ਆਉਂਦੀਆਂ, ਫੀਲਿੰਗ ਹੁੰਦੀਆਂ, ਉੱਦਾਂ ਦਾ ਕੁਛ ਹੀ ਹੁੰਦਾ।
ਨਹੀਂ, ਇੱਦਾਂ ਨਹੀਂ ਵੀ ਮਤਲਬ ਕਿ ਹਾਰਮੋਨਸ ਚੇਂਜ ਹੋ ਜਾਂਦੇ ਆ ਬੰਦੇ ਦੇ, ਵੀ ਆਪਾਂ ਜਿਹੜੀ ਚੀਜ਼ ਆਪਣੇ ਮਨ 'ਚ ਬਹਿ ਗਈ ਵੀ ਮੈਂ ਕਹੀ ਜਾਵਾਂ ਵੀ ਮੈਂ ਕੁੜੀ ਹਾਂ, ਮੈਂ ਸੋਚੀ ਜਾਵਾਂ ਸੋਚੀ ਜਾਵਾਂ, ਬਸ ਮੇਰੇ ਮਨ 'ਚ ਉਹ ਗੱਲ ਬਹਿ ਜਾਣੀ।
ਹਾਰਮੋਨਸ ਬਦਲ ਵੀ ਜਾਂਦੇ ਨੇ।
ਉਹ ਤਾਂ ਹੈ, ਪਰ ਬਦਲਣਾ ਚਾਹੁੰਦੇ ਨਹੀਂ ਅਸੀਂ। ਇੱਦਾਂ ਰਹਿਣਾ ਜ਼ਿਆਦਾ ਵਧੀਆ ਲੱਗਦਾ ਆ।
ਲੱਗਦਾ ਨਹੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਨੇ ਲੋਕ?
ਹਾਂਜੀ, ਉਹ ਤਾਂ ਹੈ।
ਬਾਬੇ ਨਾਨਕ ਦੀ ਕੁਦਰਤ ਨਾਲ ਖਿਲਵਾੜ ਹੋ ਰਿਹਾ।
ਜੇ ਸਾਰੇ ਹੀ ਤੁਹਾਡੇ ਵਾਂਗੂ ਸੋਚਣ ਲੱਗ ਗਏ ਤਾਂ ਆਉਣ ਵਾਲੀ ਪੀੜ੍ਹੀ ਪੈਦਾ ਕਿਵੇਂ ਹੋਊਗੀ? ਸਵਾਲ ਤਾਂ ਇਹ ਵੀ ਹੈ ਨਾ।
ਹਾਂਜੀ।
ਕੀ ਕੀ ਸੋਚਦੇ ਹੋ ਫਿਰ ਉਹਦੇ ਬਾਰੇ?
ਉਹਦੇ ਬਾਰੇ ਤਾਂ ਕੁਛ ਨਹੀਂ ਸੋਚਦੇ।
ਹਨਾ, ਅੱਗੇ ਅੱਗੇ ਅਗਲੀ ਪੀੜ੍ਹੀ ਵੀ ਆਉਣੀ ਹੈ, ਫਿਰ ਉਹ ਕਿਵੇਂ ਆਊਗੀ ਜੇ ਸਾਰੇ ਇਦਾਂ ਹੀ ਕਰਨ ਲੱਗ ਪਏ?
ਹਾਂਜੀ, ਪਹਿਲਾਂ ਤਾਂ ਇਹ ਕੁਝ ਕੁ ਹੁੰਦੇ ਸੀਗੇ ਵੀ ਇੱਕ ਜਾਂ ਦੋ ਜਣੇ ਬਸ, ਤਾਂ ਹੁਣ ਤਾਂ ਇੱਕ ਦੂਸਰੇ ਨੂੰ ਦੇਖ ਦੇਖ ਕੇ ਸਾਰੇ ਹੀ ਕਰਦੇ ਆ ਇਦਾਂ।
ਆ ਸੋਸ਼ਲ ਮੀਡੀਆ ਤੋਂ ਦੇਖ ਦੇਖ ਕੇ ਹੋਇਆ ਸਭ ਕੁਝ, ਇਹ ਮੰਨਦੇ ਹੋ?
ਹਾਂਜੀ, ਬਿਲਕੁਲ। ਸੋਸ਼ਲ ਮੀਡੀਆ ਤਾਂ ਬਹੁਤ ਜ਼ਿਆਦਾ ਵੀ ਇੱਕ ਰੀਲ ਪਾਉਂਗੇ, ਦੂਜੀ ਉਹਨਾਂ ਦੀ ਆ ਗਈ। ਮੁੰਡੇ ਜ਼ਿਆਦਾ ਨੇ, ਮਤਲਬ ਕਿ ਜਿਹੜੇ ਕੁੜੀਆਂ ਵਾਂਗੂ ਬਣ ਰਹੇ ਨੇ, ਕੁੜੀਆਂ ਘੱਟ ਨੇ ਮੁੰਡਿਆਂ ਦੀਆਂ।
ਮੇਰੇ ਹਿਸਾਬ ਨਾਲ ਤਾਂ ਲੱਗਦਾ ਮੈਨੂੰ ਕੁੜੀਆਂ ਵੀ ਬਹੁਤ ਨੇ। ਤੁਸੀਂ ਵੀ ਉੱਦਾਂ ਦਾ ਸੋਚਦੇ ਹੋ, ਹੋਰ ਵੀ ਇੰਟਰਵਿਊ ਕਰਦੇ ਨੇ, ਉਦੋਂ ਬਹੁਤ ਨੇ ਕੁੜੀਆਂ। ਜੇ ਉਸ ਤਰੀਕੇ ਨਾਲ ਸੋਚੀਏ ਤਾਂ ਕੀ ਕੀ ਲੱਗਦਾ, ਫੈਸਲਾ ਸਹੀ ਹੈ ਉਹਨਾਂ ਦਾ ਜਾਂ ਗਲਤ ਆ? ਮੈਂ ਸਪਸ਼ਟ ਜਾਣਨਾ ਚਾਹੂੰਗਾ।
ਕੁੜੀਆਂ ਦਾ ਫੈਸਲਾ ਠੀਕ ਆ।
ਕਿਉਂ? ਕਾਰਨ ਕਿਉਂ? ਕੁੜੀਆਂ ਨੇ ਉਹ ਤਾਂ ਕਰਕੇ?
ਹਾਂਜੀ, ਕਿਉਂਕਿ ਉਹਨਾਂ ਨੂੰ ਬਾਹਰ ਕੰਮ ਕਰਨਾ ਸੌਖਾ ਲੱਗਦਾ ਹੈ। ਇਸ ਗੱਲੋਂ ਤੁਹਾਨੂੰ ਦੱਸਿਆ ਹੀ ਆ ਵੀ ਜਾਂ ਤਾਂ ਕੁੜੀਆਂ ਇਕੱਲੀਆਂ ਤੁਰੀਆਂ ਜਾਣ, ਚਾਰ ਮੁੰਡੇ ਪਿੱਛੇ, ਮੰਡੀਰ ਤੁਰੀ ਫਿਰੂਗੀ ਉਹਨਾਂ ਦੇ ਅੱਗੇ ਪਿੱਛੇ, ਕਿਤੇ ਮੂੰਹ ਨੂੰ ਜਾ ਵੜੀਆਂ ਕੁੜੀਆਂ, ਉੱਧਰ ਜਾ ਵੜੋਗੇ। ਤੁਸੀਂ ਦੇਖਦੇ ਹੀ ਹੋ, ਲੋਕਲ ਸਕੂਲ ਦੀਆਂ ਛੁੱਟੀਆਂ ਹੁੰਦੀਆਂ, ਅੱਧੇ ਤੋਂ ਜ਼ਿਆਦਾ ਮੰਡੀਰ ਇੱਥੇ ਖੜੀ ਹੁੰਦੀ ਆ, ਵੇਟ ਕਰਦੀ ਹੁੰਦੀ ਆ ਕਦੋਂ ਕੋਈ ਕੁੜੀ ਕਿਵੇਂ ਬਾਹਰ ਹੋਊਗੀ। ਮੈਂ ਇੱਥੇ ਬਾਹਰ ਜਾ ਵੜਾਂ ਕਿਤੇ ਵੀ, ਮੈਨੂੰ ਕੋਈ ਨਹੀਂ ਰੋਕੂਗਾ, ਨਾ ਹੀ ਮੈਨੂੰ ਕਹੂਗਾ ਵੀ ਯਾਰ ਮੈਨੂੰ ਆਹ ਕੁੜੀ ਪਸੰਦ ਆ, ਮੈਂ ਇਹਦੇ ਨਾਲ ਗੱਲ ਕਰਨੀ ਹੈ। ਮੈਨੂੰ ਕੋਈ ਨਹੀਂ ਕਹਿੰਦਾ। ਮੈਨੂੰ ਕੋਈ ਬੁਲਾਉਂਦਾ ਵੀ ਹੈ ਨਾ ਬਾਹਰ, ਕਹੂਗਾ, "ਹੋਰ ਰੱਜੂ ਬਾਈ, ਠੀਕ ਆ ਤੂੰ?"
ਤੁਹਾਡੀ ਲੁੱਕ ਕਰਕੇ ਨਹੀਂ ਕੋਈ ਤੁਹਾਨੂੰ ਬੁਲਾਉਂਦਾ, ਡਰਦਾ?
ਹਾਂਜੀ, ਲੁੱਕ
ਉੱਤੇ ਤੇ ਹੋ ਸਕਦਾ ਕੁੜੀਆਂ ਨੂੰ ਆਪਦੀ ਲੁੱਕ ਵਧੀਆ ਬਣਾਉਣੀ ਚਾਹੀਦੀ ਹੈ, ਜਿੱਦਾਂ ਸ਼ਾਰਟਕਟ ਦਾ ਜ਼ਮਾਨਾ ਕੁਛ ਉੱਦਾਂ ਦਾ, ਫੇਰ ਵੀ ਸਮਾਜ ਦੇ ਵਿੱਚ ਸੁਧਾਰ ਆ ਸਕਦਾ ਨਾ?
ਹਾਂਜੀ।
ਮੰਨਦੇ ਹੋ ਕਮੀਆਂ ਨੇ? ਕੱਲੇ ਮੁੰਡਿਆਂ ਨੂੰ ਨਹੀਂ ਕਹਿ ਸਕਦੇ, ਕੁੜੀਆਂ 'ਚ ਵੀ ਕਮੀਆਂ ਨੇ, ਮੰਨਦੇ ਹੋ ਇਹ ਗੱਲ ਨੂੰ?
ਬਹੁਤ ਆ ਜੀ, ਬਹੁਤ ਆ, ਕੁੜੀਆਂ 'ਚ ਵੀ ਕਮੀਆਂ ਬਹੁਤ ਆ।
ਇੱਕ ਮੇਰੇ ਗੱਲ ਯਾਦ ਆ ਰਹੀ ਹੈ, ਕਹਿੰਦੇ ਮਾਂ ਪਿਓ ਧੀ ਜੰਮਣ ਤੋਂ ਨਹੀਂ ਡਰਦਾ, ਜਦੋਂ ਧੀ ਜਵਾਨ ਹੋ ਜਾਂਦੀ ਹੈ ਉਦੋਂ ਡਰਦਾ। ਉਹਦੇ ਬਾਰੇ ਕੀ ਸੋਚਦਾ ਰੱਜੂ?
ਉਹਦੇ ਬਾਰੇ ਤਾਂ ਸੋਚਦੇ ਆ ਜੀ ਮਾਂ ਪਿਓ ਵੀ ਸਾਡੀ ਧੀ ਜਵਾਨ ਹੋ ਗਈ ਆ, ਵੀ ਕੱਲ ਨੂੰ ਵੀ ਹਨਾ, ਤੁਹਾਨੂੰ ਪਤਾ ਅੱਜ ਕੱਲ ਚਿੱਟਾ ਤਾਂ, ਚਿੱਟੇ ਵਾਲੇ ਮੁੰਡੇ ਆਮ ਹੀ ਤੁਰੇ ਫਿਰਦੇ ਆ।
ਚਿੱਟਾ ਤਾਂ ਕੁੜੀਆਂ ਵੀ ਲਾਉਂਦੀਆਂ ਬਾਈ, ਹੁਣ ਲੋਕ ਇਹ ਕਹਿਣਗੇ।
ਹਾਂਜੀ, ਲਾਉਂਦੀਆਂ ਨੇ ਬਥੇਰੀਆਂ।
ਤਾਂ ਕੁੜੀਆਂ ਵੀ ਲਾਉਂਦੀਆਂ, ਇਕੱਲੇ ਮੁੰਡੇ ਥੋੜੀ ਲਾਉਂਦੇ ਆ।
ਹਾਂ, ਬਥੇਰੀਆਂ ਵੀ ਲਾਉਂਦੀਆਂ ਨੇ। ਕਈ ਕੁੜੀਆਂ ਲੋਫਰਾਂ ਵਾਂਗੂ ਤੁਰੀਆਂ ਫਿਰਦੀਆਂ ਰਹਿੰਦੀਆਂ ਨੇ, ਉਹਨਾਂ ਕੁੜੀਆਂ ਕਰਕੇ ਦੂਜੀਆਂ ਕੁੜੀਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ।
ਉਹ ਹੋ ਸਕਦਾ ਉਹਨਾਂ ਕੁੜੀਆਂ ਕਰਕੇ ਤੁਹਾਨੂੰ ਆਹ ਗੈਟਅਪ ਲੈਣਾ ਪੈ ਗਿਆ।
ਹਾਂਜੀ।
ਮੰਨਦੇ ਹੋ ਇਹ ਗੱਲ?
ਹਾਂਜੀ।
ਇਹਦੇ 'ਚ ਮੁੰਡਿਆਂ ਦਾ ਕਸੂਰ ਤਾਂ ਨਹੀਂ ਨਾ ਮੰਨਦੇ ਜ਼ਿਆਦਾ?
ਜ਼ਿਆਦਾ ਮੁੰਡਿਆਂ ਦਾ ਕਸੂਰ ਨਹੀਂ, ਕੁੜੀਆਂ ਦੇਖੋ ਸੋਸ਼ਲ ਮੀਡੀਆ ਤੇ ਆਪਦੇ ਸ਼ਾਰਟਸ ਪਾ ਕੇ ਵੀ ਵੀਡੀਓਜ਼ ਬਣਾਉਂਦੀਆਂ ਨੇ, ਉਹਨਾਂ ਦੀ ਜਗ੍ਹਾ ਤੇ ਗਲਤ ਕਮੈਂਟ ਸਾਨੂੰ ਕਰਦੇ ਨੇ ਵੀ ਤੁਸੀਂ ਵੀ ਉਦਾਂ ਰਿਹਾ ਕਰੋ, ਕੁੜੀਆਂ ਹੋ, ਕੁੜੀਆਂ ਬਣ ਕੇ ਰਿਹਾ ਕਰੋ, ਬॉय ਕੱਟ ਕਾਹਤੋਂ ਰੱਖਿਆ, ਟੈਟੂ ਕਾਹਤੋਂ ਬਣਾਏ ਆ, ਇਦਾਂ ਵੀ ਮੁੰਡਿਆਂ ਵਾਲੇ ਸ਼ੌਂਕ ਕਾਹਤੋਂ ਰੱਖਿਆ। ਵੀ ਅਸੀਂ ਆਪਦੀ ਲਾਈਫ ਸੈੱਟ ਕਰਨਾ ਚਾਹੁੰਦੇ ਹਾਂ, ਅਸੀਂ ਆਪਦੇ ਪੈਰਾਂ ਤੇ ਸਟੈਂਡ ਹੋਣਾ ਚਾਹੁੰਦੇ ਹਾਂ, ਅਸੀਂ ਤਾਂ ਹੀ ਉਹ ਇਦਾਂ ਰਹਿੰਦੇ ਆ। ਵੀ ਕੱਲ ਨੂੰ ਜੇ ਅਸੀਂ ਚਾਹੀਏ ਤਾਂ ਆਪਦੀ ਲੁੱਕ ਵੀ ਚੇਂਜ ਕਰ ਸਕਦੇ ਹਾਂ।
ਮੰਨਦੇ ਹੋ ਮੁੰਡੇ ਜ਼ਿਆਦਾ ਬਿਹਤਰ ਹੁੰਦੇ ਆ ਤਾਂ ਹੀ ਕੁੜੀਆਂ ਮੁੰਡਿਆਂ ਵਰਗਾ ਬਣਨਾ ਚਾਹੁੰਦੀਆਂ?
ਹਾਂਜੀ, ਬਿਲਕੁਲ ਹੁੰਦੇ ਆ, ਪਰ 70% ਚੋਂ 30% ਮੁੰਡੇ ਸਹੀ ਹੈ। 100% ਮਤਲਬ ਕਿ ਮੰਨ ਲਓ 70% ਤਾਂ ਬਸ ਲੋਫਰ ਹੀ ਹੈ। ਉਸ ਕਰਕੇ ਮੈਂ ਤਾਂ ਇਸ ਕਰਕੇ ਲੁੱਕ ਲਿੱਤੀ ਆ ਵੀ ਮੈਂ ਕਈ ਵਾਰੀ ਮੈਨੂੰ ਲੇਟ ਸ਼ੇਟ ਵੀ ਆਉਣਾ ਪੈ ਜਾਂਦਾ, ਠੀਕ ਹੈ, ਮੇਰਾ ਕੰਮ ਹੀ ਕੁਝ ਹੋਰ ਜਿਹਾ, ਤੁਹਾਨੂੰ ਪਤਾ ਮੈਨੂੰ ਕਦੇ ਬਾਹਰ ਵੀ ਜਾਣਾ ਪੈ ਜਾਂਦਾ। ਮੈਂ ਇਕੱਲੇ ਹੁਣ ਕਿਤੇ ਵੀ ਜਾ ਸਕਦੀ ਆ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੀ ਫੈਮਿਲੀ ਵਾਲਿਆਂ ਨੂੰ ਮੇਰੇ ਤੇ ਇੰਨਾ ਕੁ ਟਰਸਟ ਆ ਵੀ ਹਾਂ ਵੀ ਸਾਡੀ ਕੋਈ ਕੁੜੀ ਕੋਈ ਗਲਤ ਸਟੈਪ ਨਹੀਂ ਚੱਕੂਗੀ।
ਦਿੱਕਤਾਂ ਕਿੰਨੀਆਂ ਕਿੰਨੀਆਂ ਕੁ ਆਉਂਦੀਆਂ?
ਦਿੱਕਤਾਂ ਬਸ ਸਟਰਗਲ ਥੋੜ੍ਹਾ ਜਿਹਾ ਉਹ ਕਰਨ ਤੇ ਹੀ ਹੁੰਦੀਆਂ ਨੇ ਵੀ ਮਤਲਬ ਕਿ ਸਮਝਾਉਣ ਤੇ ਲੋਕਾਂ ਨੂੰ ਵੀ ਮੈਂ ਇੱਦਾਂ ਦੀ ਲੁੱਕ ਕਾਹਤੋਂ ਰੱਖੀ ਆ। ਬਸ ਇਹੀ ਗੱਲਾਂ ਸਮਝਾਉਣ ਤੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ।
ਮੈਂ ਹੋਰ ਵਿਸਤਾਰ ਰੂਪ ਚ ਜਾਣਨਾ ਚਾਹੂੰਗਾ, ਜਿੱਦਾਂ ਸਮਾਜ 'ਚ ਜਦੋਂ ਕੁੜੀਆਂ ਕੰਮ ਕਰਦੀਆਂ ਤਾਂ ਮੁੰਡੇ ਉਹਨਾਂ ਨੂੰ ਕਈ ਕਮੈਂਟ ਵੀ ਕਰਦੇ ਨੇ, ਤੁਹਾਨੂੰ ਇੱਥੇ ਕਿੰਨੇ ਕੁ ਕਮੈਂਟ ਹੁੰਦੇ ਆ?
ਮੈਨੂੰ ਇੱਥੇ ਕੋਈ ਕਮੈਂਟ ਨਹੀਂ ਕਰਦਾ। ਕੋਈ ਮੁੰਡਾ ਆ ਵੀ ਜਾਵੇ ਤਾਂ ਮੈਂ ਆਪ ਹੀ ਉਹਦੇ ਗਲ ਪੈ ਜਾਂਦਾ ਵੀ ਤੂੰ ਏਡੀ ਗੱਲ ਕਹਿ ਕਿਵੇਂ ਦਿੱਤੀ। ਵੀ ਮੈਨੂੰ ਕੋਈ ਮੁੰਡਿਆਂ 'ਚ ਇੰਟਰਸਟ ਨਹੀਂ ਹੈਗਾ ਵੀ ਮਤਲਬ ਕਿ ਜਿੰਨੇ ਵੀ ਮੁੰਡੇ ਆ ਐਜ਼ ਅ ਦੋਸਤ ਆ ਮੇਰੇ, ਵੀ ਹੈਲੋ ਹਾਈ ਆ ਬਸ, ਭਰਾਵਾਂ ਵਾਂਗੂ ਰਹਿੰਦੇ ਆ। ਕਈ ਵਾਰੀ ਘਰ ਆ ਵੀ ਜਾਂਦੇ ਆ, ਬੁਲਾ ਵੀ ਲੈਂਦੇ ਆ। ਕੁੜੀਆਂ ਥੋੜ੍ਹੀਆਂ ਹੈਗੀਆਂ ਨੇ ਫਰੈਂਡਸ, ਬਸ ਬੁਲਾ ਲੈਂਦੀਆਂ ਇੱਥੇ ਇੱਥੇ।
ਕੁੱਟੇ ਕੱਟੇ ਵੀ ਹੈਗੇ?
ਹਾਂ, ਹੋ ਜਾਂਦੀ ਆ ਕਈ ਵਾਰੀ ਲੜਾਈ।
ਝੂਠ ਨਹੀਂ ਮਾਰਨਾ, ਜਮਾਂ ਸਹੀ ਦੱਸਣਾ।
ਹਾਂਜੀ, ਹੋ
ਕਈ ਕਈ ਕੁੜੀਆਂ ਕਹਿ ਦਿੰਦੀਆਂ ਸੀ ਬਹੁਤ ਕੁੱਟੇ ਆ।
ਨਹੀਂ ਨਹੀਂ, ਏਦਾਂ ਨਹੀਂ, ਕਈ ਵਾਰੀ ਹੋ ਜਾਂਦੀ ਆ ਲੜਾਈ, ਮਤਲਬ ਕਿ ਹੱਥਾਪਾਈ ਹੋ ਜਾਂਦੀ ਆ ਕਿਸੇ ਨਾਲ। ਏਦਾਂ ਵੀ ਕਲੀਅਰਲੀ ਮਤਲਬ ਕਿ ਬਾਹਲੀ ਕਦੇ ਕਿਸੇ ਨਾਲ ਲੜਾਈ ਨਹੀਂ ਹੋਈ।
ਹਾਂ, ਉਹ ਕਈ ਕੁੜੀਆਂ ਕਹਿੰਦੀਆਂ ਸਾਡੇ ਤੇ ਪਰਚੇ ਚੱਲਦੇ ਆ ਹਨਾ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਪਰਚੇ ਪੁਰਚੇ ਵਾਲੀ ਤਾਂ ਉਮਰ ਹੀ ਨਹੀਂ ਹੋਈ ਹਜੇ ਜੀ। ਉਮਰ ਹੀ ਬਹੁਤ ਛੋਟੀ ਆ, ਐਡੇ ਐਡੇ ਕਾਂਡ ਕਰਨ ਲੱਗ ਗਏ ਤਾਂ ਬਸ ਘਰਦਿਆਂ ਦੀ ਇੱਜ਼ਤ ਆਪ ਹੀ ਰੋਲਤੀ ਫਿਰ।
ਜੀ ਰਾਜੂ ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ। ਤਾਂ ਮੈਂ ਵੀ ਤੁਹਾਨੂੰ ਇੱਕ ਹੀ ਬੇਨਤੀ ਕਰੂੰਗਾ ਵੀ ਇਹ ਸਿਰ ਜਿਹੜੀ ਲੁੱਕ ਹੈ, ਇਹ ਲੁੱਕ ਹੀ ਰਵੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਅੱਗੇ ਬਾਬੇ ਨਾਨਕ ਨੇ ਨਾ ਜੋ ਦੱਸਿਆ ਉਹਦੇ ਮੁਤਾਬਕ ਕਰਾਂਗੇ। ਤਾਂ ਜੁੜੇ ਰਹੋ ਦੋਸਤੋ Safar Television ਨਾਲ। ਤੁਸੀਂ ਇਸ ਵੀਡੀਓ ਨੂੰ, ਇਸ ਭੈਣ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਧੰਨਵਾਦ।